सतगुरुदेव की जय, बंदी छोड़ महाराज की जय, सर्व संतों की जय, सनातन धर्म की जय, नगर खेड़े की जय, उमापति महादेव की जय, पवन सुत हनुमान की जय, श्री राधा कृष्ण भगवान की जय, दुर्गे माता की जय, सियापति रामचंद्र महाराज की जय, सतगुरु भूरी वाले महाराज की जय, ਸਤਿਗੁਰੂ ਭੂਰੀ ਵਾਲੇ ਮਹਾਰਾਜ ਕੀ ਜੈ। ਅੱਜ ਸੰਕ੍ਰਾਂਤੀ ਹੈ। ਲੰਗਰ ਵਾਲੀ ਗੱਡੀ ਸਵੇਰੇ ਲੰਗਰ ਵਾਲੇ 3 ਵਜੇ ਬਣਾਉਣ ਲੱਗੇ ਸੀ। 5 ਵਜੇ ਗੱਡੀ ਕੜ੍ਹੀ, ਚੌਲ, ਕੜਾਹ ਲੈ ਕੇ 650 ਬੰਦੇ ਦਾ ਲੰਗਰ, ਬੰਦੇ ਲੈ ਕੇ PGI ਗਏ ਹੈ। ਉਹ ਆਣੇ ਵਾਲੇ ਹੀ ਹੈ। 11 ਵਜੇ ਭੋਗ ਪਾਵਾਂਗੇ। ਉਹਦੇ ਬਾਅਦ ਫਿਰ ਲੰਗਰ ਚੱਲਣਾ, ਫਿਰ ਸ਼ਾਮ ਤਾਈਂ ਚੱਲਦਾ ਹੀ ਰਹਿੰਦਾ ਹੈ। ਇਹ ਸੰਕ੍ਰਾਂਤੀ ਜਿਹੜੀ ਰਾਜਕੁਮਾਰ ਔਰ ਨਿਰਮਲ ਬੁੰਗੜੀ ਦੇ ਹੈ, ਫੌਜੀ ਦੁੱਲਵਾਂ ਵਾਲੇ ਦੀ ਲੜਕੀ ਹੈ ਨਿਰਮਲ, ਜਿਹੜੀ ਬੁੰਗੜੀ ਵਿਆਹੀ ਹੈ। ਰਾਜਕੁਮਾਰ ASI ਲੁਧਿਆਣੇ ਜਿਹੜਾ ਕਿ ਸਰਵਿਸ ਕਰਦਾ ਹੈ। ਇਹ ਸੰਕ੍ਰਾਂਤੀ ਉਹਨਾਂ ਦੀ ਹੈ। ਉਹਦੀ ਲੜਕੀ ਗੁਰਪ੍ਰੀਤ ਦੀ ਸ਼ਾਦੀ ਹੈ। ਉਹਦੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਇੱਕ ਸੰਕ੍ਰਾਂਤੀ ਦਾ ਭੋਗ ਔਰ ਸਾਡਾ ਲੰਗਰ ਸਾਡਾ ਕਰਿਓ। ਸੋ ਅੱਜ ਸੰਕ੍ਰਾਂਤੀ ਵੀ ਉਹਨਾਂ ਦੀ, ਲੰਗਰ ਵੀ ਉਹਨਾਂ ਦਾ, ਮਹਾਰਾਜਿਆਂ ਦੀ ਬਾਣੀ ਦਾ ਭੋਗ ਵੀ 11 ਵਜੇ ਪਾਵਾਂਗੇ। ਲੰਗਰ ਚਲਾ ਵੀ ਗਿਆ, ਲੰਗਰ ਖਿਲਾਣਾ ਵੀ ਹੈ। ਸਤਿਗੁਰਦੇਵ ਜੀ ਮਹਾਰਾਜ ਕਿਰਪਾ ਦ੍ਰਿਸ਼ਟੀ ਰੱਖਣ, ਦਇਆ ਦ੍ਰਿਸ਼ਟੀ ਰੱਖਣ, ਉਸ ਲੜਕੀ ਨੂੰ ਵੀ ਸੁੱਖ ਸ਼ਾਂਤੀ ਮਿਲੇ, ਆਪਣੇ ਘਰ ਦੇ ਵਿੱਚ ਸਾਰੀ ਸੁੱਖ ਸੁਵਿਧਾ ਮਿਲੇ, ਜਿਹਦੀ ਸ਼ਾਦੀ ਦੇ ਨਿਮਿਤ ਸੰਕ੍ਰਾਂਤੀ ਮਨਾਈ ਗਈ। ਸੋ ਮਹੀਨਾ ਅੱਜ ਮੱਘਰ ਦਾ ਸ਼ੁਰੂ ਹੋ ਗਿਆ। ਮਹਾਰਾਜ ਜੀ ਸਾਰਿਆਂ ਦਾ ਭਲਾ ਕਰਨ, ਸੁੱਖ ਸ਼ਾਂਤੀ ਰੱਖਣ, ਖੂਬ ਕਮਾਓ, ਖੂਬ ਖਿਲਾਓ, ਆਪਣੇ ਬੱਚਿਆਂ ਨੂੰ ਪਾਲੋ, ਆਪਣੇ ਬੱਚਿਆਂ ਨੂੰ ਖਵਾਓ, ਲੇਕਿਨ ਖਾਣ ਪੀਣ ਵਾਲੀਆਂ ਚੀਜ਼ਾਂ ਬੱਚਿਆਂ ਨੂੰ ਵੀ ਖਵਾਓ, ਖਾਣੇ ਪੀਣੇ ਵਾਲੀਆਂ ਚੀਜ਼ਾਂ ਆਪ ਵੀ ਖਾਓ, ਜਿਹਦੇ ਨਾਲ ਕਿ ਤੁਹਾਡੀਆਂ ਕੁਲਾਂ ਦਾ ਭਲਾ ਹੋਵੇ। ਖੂਬ ਸੇਵਾ ਕਰੋ, ਸਿਮਰਨ ਕਰੋ, ਜਿਹਦੇ ਨਾਲ ਕਿ ਪੁਸ਼ਤ ਦਰ ਪੁਸ਼ਤ ਤੁਹਾਡੇ ਬੱਚਿਆਂ ਦਾ ਤੁਹਾਡਾ ਭਲਾ ਹੋਵੇ। ਬੱਚਿਆਂ ਨੂੰ ਵੀ ਚੰਗੇ ਪਾਸੇ ਲਾ ਕੇ ਰੱਖੋ, ਆਪ ਵੀ ਚੰਗੇ ਪਾਸੇ ਲੱਗੇ ਰਹੋ। ਅੱਛੇ ਕਰਮ ਕਰਨੇ ਦੇ ਨਾਲ ਲੋਕ ਵੀ ਬਣਦਾ, ਪਰਲੋਕ ਵੀ ਬਣਦਾ ਹੈ, ਆਪਣੀ ਵੀ ਰੱਖਿਆ ਹੁੰਦੀ, ਆਪਣੇ ਕੁਲਾਂ ਦੀ ਵੀ ਰੱਖਿਆ ਹੁੰਦੀ। ਫੇਰ ਦੁਬਾਰਾ ਦੱਸ ਦਿੰਦੇ, ਮਹੀਨਾ ਅੱਜ ਜਿਹੜਾ ਮੱਘਰ ਦਾ ਸ਼ੁਰੂ ਹੋ ਗਿਆ। ਬੋਲੋ ਸਤਿਗੁਰਦੇਵ ਕੀ ਜੈ। ਬਸ ਹੋ ਗਿਆ।